ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਦੋਸਤੋ, ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚੇ ਆਪਾਂ ਪਿੰਡ ਅਕਾਲੀਆਂ ਵਾਲਾ। ਸੋ ਆਪਣੇ ਫਾਰਮ ਦੀ ਵੀਡੀਓ ਆ ਦੋਸਤੋ। ਸੋ ਐਡਰੈਸ ਕਰ ਲਿਓ ਨੋਟ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ ਵਾ। ਨੇੜੇ ਦੇ ਜਿਹੜੇ ਸ਼ਹਿਰ ਆ ਦੋਸਤੋ, ਜੀਰਾ, ਮਖੂ, ਕੋੜੀ ਸੇਖਾਂ, ਧਰਮਕੋਟ ਬਿਲਕੁਲ ਨੇੜੇ ਦੇ ਸ਼ਹਿਰ ਆ। ਸੋ ਅੱਜ ਫਿਰ ਆਪਾਂ ਵੀਡੀਓ ਸ਼ੂਟ ਕਰਨ ਲਈ ਕੁਛ ਨਗ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਤੇ ਬਾਪੂ ਨੇ ਬਹੁਤ ਚੰਗੇ ਨਗ ਜਿਹੜੇ ਫਾਰਮ ਉੱਪਰ ਖਰੀਦੇ ਆ ਤੇ ਖਰੀਦੇ ਵੀ ਚੰਗੇ ਆ ਤੇ ਇਹਨਾਂ ਦੀ ਰਿਕਾਰਡਿੰਗ ਵੀ ਚੰਗੀ ਆ, ਰਿਕਾਰਡ ਵੀ ਚੰਗਾ ਵਾ, ਕਿਉਂਕਿ ਸਾਹਮਣੇ ਜਿਹੜੀ ਤੁਹਾਨੂੰ ਕੱਟੀ ਦਿਖਾਉਣੀ ਆ ਇਹ ਵੀ ਰਾਜੇ ਬੁੱਲ ਦੀ ਸਾਫੂ ਵਾਲੇ ਦੀ, ਜਿਹੜੀ ਇੱਧਰ ਦੋ ਨੰਬਰ ਤੇ ਦਿਖਾਉਣੀ ਆ ਇਹ ਨਾਗ ਦੇ ਸੀਮਨ ਦੀ ਆ। ਬਾਕੀ ਇੱਧਰਲੀਆਂ ਦੋਨੋਂ ਤੁਸੀਂ ਦੋਸਤੋ ਆਪਦੀ ਸਮਝ ਨਾਲ ਖਰੀਦ ਲਿਓ, ਕਿਉਂਕਿ ਇੱਧਰਲੀ ਝੋਟੀ ਇਹ ਆਪਣੀ not for sale ਆ, ਇਹ ਆਸਲ ਭੂਰੇ ਦੇ ਬਲੱਡ ਚੋਂ ਆ। ਤੇ ਸਭ ਤੋਂ ਪਹਿਲਾਂ ਆਪਾਂ ਨਾਮ ਪੁੱਛ ਲਈਏ ਤੇ ਇੱਕ ਵਾਰ ਪਿੰਡ ਦਾ ਸਾਰਾ ਐਡਰੈਸ ਲੈ ਲਈਏ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਜ਼ਰੂਰ ਦੱਸ ਦਈਏ।
ਮੇਰਾ ਨਾਮ ਹੈਗਾ ਸਵਰਨ ਸਿੰਘ, ਪਿੰਡ ਅਕਾਲੀਆਂ ਵਾਲਾ।
ਠੀਕ ਹੈ ਜੀ, ਪਿੰਡ? ਠੀਕ ਹੈ ਜੀ, ਤੇ ਆਪਣਾ ਫਿਰ ਵਪਾਰ ਦਾ ਹੀ ਕੰਮ ਆ ਗਿਆ ਨਾ ਜੀ?
ਹਾਂ, ਵਪਾਰ ਦਾ ਹੀ ਆ ਵੀ ਮੈਨੂੰ ਸ਼ੌਂਕ ਆ ਵੀ ਨਿੱਕੇ ਨਿੱਕੇ ਬੱਚੇ ਲਿਆ ਕੇ ਤਿਆਰ ਕਰਕੇ ਵੇਚਣ ਦਾ ਤੇ ਵਪਾਰ ਦਾ ਕੰਮ।
ਠੀਕ ਹੈ ਜੀ, ਤੇ ਪਿੱਛੇ ਆਪਾਂ ਵੀਡੀਓ ਪਾਈ ਸੀ ਤੇ ਫਿਰ ਕਿੰਨੇ ਕੁ ਫੋਨ ਆਏ, ਕਿੰਨਾ ਕੁ ਰਿਸਪੌਂਸ ਰਿਹਾ?
ਹਾਂਜੀ, ਬਹੁਤ ਬਹੁਤ ਵਧੀਆ, ਦਰਸ਼ਕਾਂ ਨੇ ਬਹੁਤ ਫੋਨ ਕੀਤੇ ਤੇ ਬਹੁਤ ਮਾਣ ਕੀਤਾ ਤੇ ਮੈਂ ਚਲੋ ਉਹਨਾਂ ਵਾਸਤੇ ਬਰੀਡ ਬਹੁਤ ਵਧੀਆ ਤੋਂ ਵਧੀਆ ਕੋਸ਼ਿਸ਼ ਕਰਦਾ, ਵਧੀਆ ਹੀ ਦਰਸ਼ਕਾਂ ਨੂੰ ਮਾਲ ਲਿਆ ਕੇ ਦਿੱਤਾ ਜਾਵੇ ਤੇ ਗਾਂਹ ਵੀ ਆਪਣਾ ਦੁੱਧ ਵਧੀਆ ਦੇਣ।
ਠੀਕ ਆ, ਠੀਕ ਹੈ ਜੀ, ਹੂੰ, ਠੀਕ ਠੀਕ ਆ, ਤੇ ਠੀਕ ਹੈ ਜੀ। ਇਸ ਤੋਂ ਅੱਗੇ ਜਿਹੜੀ ਆਪਾਂ ਕੱਟੀ ਦਿਖਾਉਣ ਲੱਗੇ ਆ, ਇਹਦੀ ਕਿੰਨੀ ਕੁ ਉਮਰ ਹੋਊਗੀ ਤੁਹਾਡੇ ਹਿਸਾਬ ਨਾਲ?
ਇਹ ਸਾਲ ਕੁ ਦੀ ਆ ਦੇਖੋ।
ਸਾਲ ਕੁ ਦੀ ਕੱਟੀ ਹੈਗੀ ਆ ਤੇ ਫੇਸ ਫੂਸ ਤੇ ਸਿੰਗ ਸੁੰਗ ਯਾਰ ਬੜਾ ਚੰਗਾ ਹਨਾ।
ਹਾਂ ਹਾਂ, ਫੇਸ ਦੇਖੋ, ਸਿੰਗ ਦੇਖੋ ਇਹਦਾ ਬਿਲਕੁਲ ਹੁਣੇ ਐਨ ਕੁੰਡਾ ਚੱਕੇ, ਇੱਥੋਂ ਚੱਕ ਕੇ ਇਹਨੇ ਮੋੜ ਲੈਣਾ ਇੱਥੇ ਨੇੜੇ।
ਸੋ ਦੋਸਤੋ ਅੱਖ ਪੂਰੀ ਐ ਚਿੱਟੀ ਆ ਨਾ, ਅੱਖ ਬਿਲਕੁਲ ਨੀਲੀ ਰਾਵੀ ਵਾਲੀ।
ਅੱਖ ਦੇਖੋ, ਮਣਕਣੀ ਅੱਖ ਆ ਦੇਖੋ, ਨੀਲੀ ਪੂਰੀ।
ਤੇ ਦੋਸਤੋ ਸਿੰਗ ਵਾਕਿਆ ਹੀ ਯਾਰ ਇਹਦੇ ਵਿੱਚ ਕੋਈ ਸ਼ੱਕ ਨਹੀਂ, ਤੇ ਪਿੰਡਾ ਵੀ ਬੜਾ ਪਤਲਾ ਯਾਰ ਇਹਦਾ,
ਹਾਂਜੀ, ਪਿੰਡਾ ਪਤਲਾ, ਪਤਲੇ ਪਿੰਡੇ ਦੀ ਆ ਦੇਖੋ, ਰੂੰ ਵਰਗਾ ਪਿੰਡਾ।
ਬਿਲਕੁਲ ਪਤਲਾ ਪਿੰਡਾ ਆ ਹਨਾ। ਤੇ ਕਿੰਨਾ ਕੁ ਦੁੱਧ ਹੋਊਗਾ ਇਹਦੇ ਹਿਸਾਬ ਨਾਲ, ਜਿਵੇਂ ਇਹਦੀ ਮਾਂ ਦੇ ਥੱਲੇ
ਇਹ ਦੁੱਧ ਪਹਿਲੇ ਸੂਏ ਦੇ ਹਿਸਾਬ ਲਾ ਲਓ ਵੀ ਛੇ ਸੱਤ ਲੀਟਰ ਦੁੱਧ ਆਰਾਮ ਨਾਲ ਦੇਊਗੀ ਇੱਕ ਡੰਗ ਦਾ।
ਇੱਕ ਡੰਗ ਦਾ?
ਜੇ ਹਾਂ, ਇਹਦੀ ਮਾਂ ਥੱਲੇ ਤੇ ਬਾਰਾਂ ਲੀਟਰ ਦੁੱਧ ਉਹਨਾਂ ਦੱਸਿਆ ਸੀ ਉਦੋਂ ਵੀ ਬਾਰਾਂ ਲੀਟਰ ਦਿੰਦੀ ਸੀ।
ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਹੋਊ ਅੰਦਾਜ਼ਾ? ਠੀਕ ਆ, ਤੇ ਬਾਕੀ ਦੂਸਰਾ ਨਹੀਂ ਇਹ ਹੈਗੀ ਰਾਜੇ ਦੀ ਆ, ਸਾਫੂ ਵਾਲੇ ਦੀ।
ਹਾਂ, ਰਾਜੇ ਦੀ ਆ, ਸਾਫੂ ਵਾਲੇ ਰਾਜੇ ਦੀ ਆ,
ਸੋ ਦੋਸਤੋ ਬਾਰਾਂ ਲੀਟਰ ਦੀ ਮੰਨ ਲਓ ਬਾਰਾਂ ਤੇਰਾਂ ਲੀਟਰ ਦੀ ਚਵਾਈ ਉਹ ਕਹਿੰਦੇ ਨਾਰਮਲ ਘਰੇਲੂ ਸੀਗੀ, ਤੇ ਬਾਕੀ ਇਹ ਰਾਜੇ ਬੁੱਲ ਦੀ ਆ ਤੇ ਰਾਜਾ ਬੁੱਲ ਪ੍ਰੋਜਨੀ ਟੈਸਟਡ ਬੁੱਲ ਆ, ਕਿਉਂਕਿ ਰਾਜੇ ਦੀਆਂ ਝੋਟੀਆਂ ਨੇ ਦੁੱਧ ਬਹੁਤ ਦਿੱਤਾ ਵਾ।
ਨਾਰਮਲ ਸੀਗੀ। ਹਾਂ ਹਾਂਜੀ, ਹਾਂ, ਬਾਰਾਂ ਤੇਰਾਂ ਦਿੱਤਾ
ਪਹਿਲਾਂ ਝੋਟੀਆਂ ਨੇ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ, ਜਿਵੇਂ ਮੰਨ ਲਓ ਛੇ ਲੀਟਰ ਇੱਕ ਟਾਈਮ ਦਾ ਦੁੱਧ ਇਹਨੂੰ ਕੱਢਣਾ ਚਾਹੀਦਾ। ਤੇ ਤੋਰ ਦਈਏ ਫਿਰ ਮਾੜੀ ਜੀ ਇਹ।
ਕੱਢਣਾ ਚਾਹੀਦਾ, ਹਾਈਟ ਦੇ ਹਿਸਾਬ ਨਾਲ ਕੱਢਣਾ ਚਾਹੀਦਾ।
ਤੇ ਯਾਰ ਸੀਲ ਸਾਊ ਬੜੀ ਆ ਹਨਾ, ਆਰਾਮ ਨਾਲ ਗਾਲੇ ਪਈ ਆ ਵਾਕਿਆ।
ਬਾਕੀ ਇਹਦੀ ਸੀ ਦੇਖੋ, ਸੀਲ ਦੇਖੋ ਕਿੰਨੀ ਆ, ਆਰਾਮ ਨਾਲ ਗਾਲੇ ਪਈ ਆ। ਉਹ ਕਹਿੰਦਾ ਇਹਨਾਂ ਦਿਨਾਂ 'ਚ ਹਜੇ ਕੋਈ ਪੱਠਾ ਵੀ ਆ ਕੇ ਥੋੜ੍ਹਾ ਜਿਹਾ ਘੱਟ ਜਾਂਦਾ ਤੇ ਤੂੜੀ ਤੇ ਦਾਣਾ ਦੂਣਾ ਪਾਉਣਾ ਪੈਂਦਾ, ਪੱਠਾ ਗਾਚਾ ਹੁੰਦਾ ਨਹੀਂ।
ਬਿਲਕੁਲ ਬਿਲਕੁਲ, ਬਾ ਮੋੜ ਲਿਆਓ, ਮੋੜ ਲਿਆਓ, ਮੋੜ ਲਿਆਓ, ਮੋੜ ਦੋ ਐ ਨੂੰ।
ਫੇਰ ਵੀ ਦੇਖ ਲਓ ਇਹ ਪੂਰੀਆਂ।
ਬਾਕੀ ਪੈਰਾਂ ਤੇ ਵੀ ਬਹੁਤ ਵਧੀਆ ਨਿਸ਼ਾਨ ਆ, ਚਾਰੇ ਜਾਇਜ਼ ਮਾਰਕਿੰਗ ਆ। ਤੇ ਮੇਨ ਗੱਲ ਆ ਦੋਸਤੋ, ਇਹ ਰਾਜੇ ਦੀ ਆ ਤੇ ਰਾਜੇ ਦੀਆਂ ਕੱਟੀਆਂ ਨੇ ਦੁੱਧ ਬਹੁਤ ਦਿੱਤਾ। ਤੇ ਪੂਛ ਵੀ ਜਿਹੜੀ ਮੰਨ ਲਓ ਪੂਰੀ ਪਤਲੀ ਆ ਤੇ ਬਰੀਕ ਆ। ਤੇ ਥਣ ਜ਼ਰੂਰ ਵਿਖਾਈਏ ਦਰਸ਼ਕਾਂ ਨੂੰ।
ਆਹ ਥਣ ਦੇਖੋ ਜੀ, ਐ ਕੱਲਾ ਕੱਲਾ ਆਰਡਰ ਦੇਖੋ,
ਆਹ ਵੇਖੋ ਦੋਸਤੋ, ਥਣ ਕੱਲੇ ਕੱਲੇ ਐ ਪੀੜੀ ਦੇ ਪਾਵਿਆਂ ਵਰਗੇ ਚਾਰੇ ਥਣ ਲੱਗੇ ਆ। ਤੇ ਬਾਕੀ ਪਲੀ ਆ ਹਨਾ, ਕੋਈ ਲਿੱਸੀ ਫਿੱਕੀ ਨਹੀਂ ਹੈਗੀ।
ਪੂਰੀ ਪਲੀ ਆ ਪੂਰੀ, ਕਿਉਂਕਿ ਜਿਵੇਂ ਅੱਜ ਕੱਲ੍ਹ ਪੱਠਾ ਆ ਕੇ ਘਟ ਜਾਂਦਾ, ਫਿਰ ਵੀ ਇਹਨੂੰ ਮੈਂ ਪੂਰਾ ਪੂਰੀ ਖੁਰਾਕ ਦੇ ਰਹੇ ਆ ਤੇ ਪੂਰਾ ਪਸ਼ੂ ਸਾਂਭ ਕੇ ਆਪਾਂ ਤਿਆਰ ਕਰ।
ਠੀਕ ਆ, ਠੀਕ ਆ। ਠੀਕ, ਇੱਧਰ ਮਾੜਾ ਜਿਹਾ ਆ ਫਿਰ ਪੱਤੀ ਵੱਜ ਗਈ ਗੱਡੀ ਤੋਂ।
ਇਹ ਪੱਤੀ ਉਹ ਨਾ ਗੱਡੀ ਦੀ ਪੱਤੀ ਸੀ, ਪੱਤੀ ਲੱਗੀ ਆ, ਇਹਦੇ 'ਚ ਕੋਈ ਵੀ ਖਾਸ ਘਬਰਾਉਣ ਵਾਲੀ ਗੱਲ ਨਹੀਂ। ਆਪਕੋ ਪੱਤੀ ਲੱਗ ਕੇ ਤੇ ਧੁੰਮਣੀ ਜੀ ਬਣ ਗਈ।
ਠੀਕ ਠੀਕ ਆ, ਮੰਨ ਲਓ ਜ਼ਖਮ ਹਟ ਗਿਆ ਵਾ,
ਇਹ ਇੱਕ ਦੋ ਦਿਨਾਂ ਦੇ ਵਿੱਚ ਇਹਨੇ ਬਿਲਕੁਲ ਠੀਕ ਹੋ ਜਾਣਾ।
ਉਹ ਤਾਂ ਡੀਜ਼ਲ ਬੰਦਾ ਉੱਤੇ ਮਾੜਾ ਜਿਹਾ ਪਾ ਦੇਵੇ ਤੇ ਹਟ ਜਾਊਗਾ।
ਡੀਜ਼ਲ ਡੀਜ਼ਲ ਲਾ ਰਿਹਾ ਮੈਂ, ਉਹ ਪੱਤੀ ਲੱਗ ਗਈ ਨਾਲ ਉਹਦੇ, ਟੁੱਟੀ ਸੀ ਪੱਤੀ।
ਠੀਕ ਠੀਕ, ਸੋ ਠੀਕ ਆ, ਤੇ ਬੰਨ ਦਈਏ ਇਹਨੂੰ ਜ਼ਰੂਰ ਆਪਾਂ। ਤੇ ਦੋਸਤੋ, ਇਹ ਆ ਰਾਜੇ ਦੀ ਕੱਟੀ, ਨੀਲੀ ਰਾਵੀ ਵਾਲਾ ਜਿਹੜਾ ਬਾਦਸ਼ਾਹ ਸਾਹ ਦਾ ਬੱਚਾ ਵਾ। ਤੇ ਇਹਦਾ ਜਿਹੜਾ ਮੁੱਲ ਆ ਫਿਰ ਦਰਸ਼ਕਾਂ ਨੂੰ ਦੱਸ ਦਈਏ, ਵੀਡੀਓ 'ਚ ਅੱਗੇ ਕਿਹਾ ਸੀ ਉਹਨਾਂ ਨੇ ਵੀ ਮੁੱਲ ਨਹੀਂ ਦੱਸਦੇ ਤੁਸੀਂ ਹਨਾ।
ਆਹ ਦੇਖੋ। ਹਾਂ ਹਾਂ, ਮੁੱਲ ਦੱਸਣ ਦੱਸ ਦਿਓ ਵੀ ਆਪਾਂ ਪੱਚੀ ਹਜ਼ਾਰ, ਹਲਕਾ ਫੁਲਕਾ ਮਾਨ ਕੀਤਾ ਜਾਊ, ਆਏਗਾ ਦੱਸ ਜ਼ਰੂਰ, ਮਾਨ ਤਾਨ ਜ਼ਰੂਰ ਕਰਾਂਗੇ।
ਮੁੱਲ ਇਹਦਾ ਦੋਸਤੋ ਪੱਚੀ ਹਜ਼ਾਰ ਰੁਪਈਆ ਜਾਇਜ਼ ਆ। ਹਾਂ, ਉਹ ਜ਼ਰੂਰ ਮਾਨਤਾਨ ਤਾਂ ਹੋਊਗਾ ਵਿੱਚੋਂ, ਕਿਉਂਕਿ ਫਿਕਸ ਰੇਟ ਨਹੀਂ ਹੁੰਦੇ ਜੇ ਕੋਈ ਆਉਂਦਾ।
ਹਾਂਜੀ ਹਾਂਜੀ।
ਤੇ ਜਿਹੜੀ ਦੋ ਨੰਬਰ ਤੇ ਕੱਟੀ ਆ,
ਇਹ ਤਾਂ ਜੀ ਆ ਦੇਖੋ ਪੂਰੀ ਹੀਰਾ, ਇੱਕ ਹੀਰਾ ਜੇ ਕਹੀਂ ਕਹਿੰਦੇ ਹੋ ਨਾ ਵੀ ਹੀਰਾ, ਬੜੇ ਸ਼ੌਂਕ ਨਾਲ ਮੈਂ ਆਪਦੇ ਕੋਲ ਝੋਟੀਆਂ ਦੋ ਘਰੇ ਰੱਖੀਆਂ, ਮੈਨੂੰ ਉਹ ਸੇਮ ਲੱਗੀ ਤੇ ਮੈਂ ਇਹਨੂੰ ਖਰੀਦਿਆ।
ਹੂੰ ਹੂੰ ਬਿਲਕੁਲ ਠੀਕ ਆ,
ਮੈਂ ਕਿਹਾ ਵੀ ਮੇਰੇ ਕੋਲ ਝੋਟੀਆਂ, ਮੈਂ ਦੁੱਧ ਚੋਰਿਆ ਉਹਨਾਂ ਕਰਮ ਵਾਲੀਆਂ ਦਾ, ਮੈਨੂੰ ਉਹਨਾਂ ਦੀ ਕਾਪੀ ਲੱਗੀ ਇਹਦੇ ਵਿੱਚ ਤੇ ਮੈਂ ਇਹ ਵੀ ਖਰੀਦੀ ਆ।
ਠੀਕ ਆ, ਪਲੀ ਬਹੁਤ ਜ਼ਿਆਦੀ ਇਹ ਵੀ।
ਪਲੀ ਆ ਦੇਖੋ, ਐ ਖੜਨ ਬਣਤਰ ਦੇਖੋ, ਅੱਖ ਦੇਖੋ ਇਹਦੀ।
ਸੋ ਦੋਸਤੋ, ਖੜਨੀ ਖੁੜਨੀ ਤੁਸੀਂ ਵੇਖ ਕੇ ਤਾਂ ਇਹਦਾ ਲਹਿੰਦੇ ਪੰਜਾਬ ਵਾਲਾ ਵਾਕਿਆ ਭੁਲੇਖਾ ਪਾਉਂਦੀ ਆ।
ਤੇ
ਤੇ ਆਪਾਂ ਤੁਹਾਨੂੰ ਵਿਖਾਵਾਂਗੇ ਆਪਣੇ ਫਾਰਮ ਦੀਆਂ ਝੋਟੀਆਂ, ਉਹਨਾਂ ਦੀ ਇਹ ਮੰਨ ਲਓ ਭੈਣ ਹੀ ਲੱਗਦੀ ਵੇਖਣ ਨੂੰ।
ਉਹਨਾਂ ਦੀ ਭੈਣ ਕਰਕੇ ਮੈਂ ਖਰੀਦ ਕੇ ਲਿਆਇਆ, ਮੈਂ ਕਿਹਾ ਮੈਨੂੰ ਚੰਗੀ ਲੱਗੀ, ਕਿਉਂਕਿ ਮੈਂ ਚੋਈਆਂ ਹੋਈਆਂ ਕਰਕੇ ਮੈਂ ਇਹਨੂੰ ਖਰੀਦਿਆ,
ਬਾਕੀ ਨਿਸ਼ਾਨੀਆਂ ਜ਼ਰੂਰ ਉਹਨਾਂ ਨਾਲ ਮੈਚ ਕਰਦੀਆਂ ਇਹਦੀਆਂ। ਵਾਕਿਆ ਗੱਲ ਸਹੀ ਆ, ਗੱਭਣ ਹੋਣ ਤੋਂ ਬਾਅਦ ਸਾਢੇ ਸੱਤ ਸੱਤ ਮਹੀਨੇ ਦੁੱਧ ਦੇਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਤੇ ਦਿੰਦੀਆਂ ਦੋਸਤੋ, ਇਹ ਬਲੱਡ ਦਿੰਦਾ ਵਾ, ਹੋਰ ਨਹੀਂ ਦੁੱਧ, ਦੁੱਧ ਬਰੀਡ ਨੇ ਦੇਣਾ ਹੁੰਦਾ। ਲੈ ਚਲੋ,
ਕਿਉਂਕਿ ਇਹਨੇ ਇਹ ਪੂਰੀ ਪਾਕਿਸਤਾਨੀ, ਇਹਨੂੰ ਕਹਿੰਦੇ ਪਾਕਿਸਤਾਨੀ ਰਵਾ ਜਿਹੜਾ ਹੁੰਦਾ, ਇਹ ਇਹਨੂੰ ਕਈ ਹੱਥੋਂ ਨਹੀਂ ਪਤਾ ਲੱਗਦਾ ਵੀ ਪਾਕਿਸਤਾਨੀ ਕੀ ਚੀਜ਼ ਆ, ਪਾਕਿਸਤਾਨੀ ਇਹ ਇਹ ਸੇਮ ਇਹੋ ਕੱਟੀਆਂ ਪਾਕਿਸਤਾਨੀ ਬਣਦੀਆਂ।
ਹਾਂ ਵਾਕਿਆ ਗੱਲ ਸਹੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂ
ਜਦੋਂ ਆਪਾਂ ਲਹਿੰਦੇ ਪੰਜਾਬ ਵਾਲੀਆਂ ਹਾਜੀ ਸ਼ੌਕਤ ਡੋਗਰ ਅਲੀ ਸਾਹਿਬ ਦੀਆਂ ਜਾਂ ਸੁਲਤਾਨ ਲਾਲ ਤੂਫਾਨ ਵਾਲੇ ਬਾਈ ਦੀਆਂ ਵੀਡੀਓ ਦੇਖੀ ਤਾਂ ਤੁਹਾਨੂੰ ਇਹ ਚੀਜ਼ਾਂ ਉਧਰ ਦੇਖਣ ਨੂੰ ਮਿਲਣਗੀਆਂ। ਲੈ ਚਲੋ ਜੀ।
ਮੈਂ ਹਾਂ
ਸੋ ਦੇਖ ਸਕਦੇ ਸਾਹਮਣੇ ਤੁਸੀਂ ਦੋਸਤੋ, ਪਿੱਠ ਪੁੜਾ ਇਹਦਾ ਪੂਰੀ ਪਲੀ ਹੋਈ ਆ, ਕੋਈ ਲਿੱਸੀ ਨਹੀਂ, ਕੋਈ ਫਿੱਕੀ ਨਹੀਂ ਗੀ। ਤੇ ਥਣ ਆਰਡਰ ਚਾਰ ਹੀ ਆ ਨਾ ਲੱਗੇ ਹੋਏ।
ਹਾਂ ਹਾਂ, ਚਾਰ ਥਾਣ ਬਿਲਕੁਲ ਓਕੇ, ਗਾਰੰਟੀ ਫੁੱਲ।
ਠੀਕ ਹੈ, ਥਣਾਂ ਦੀ ਤਾਂ ਆਪਣੀ ਗਾਰੰਟੀ ਹੋਊ, ਜੇ ਪੰਜਵਾਂ ਥਣ ਹੋਵੇ ਤਾਂ ਆਪਾਂ ਵਾਪਸ ਲਵਾਂਗੇ, ਡਬਲ ਪੈਸੇ ਦੇਵਾਂਗੇ।
ਪੰਜ, ਹਾਂ ਹਾਂ, ਪੰਜਵਾਂ ਥਾਣ ਹੋਵੇ, ਕੋਈ ਚੋਭਾ ਹੋਵੇ ਥਣ ਦੇ ਨਾਲ, ਆਪਾਂ ਤਾਂ ਵੀ ਵਾਪਸ ਲਾਂਗੇ, ਉਹ ਆਪਾਂ ਪਹਿਲਾਂ ਦੱਸਾਂਗੇ ਦਰਸ਼ਕਾਂ ਨੂੰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਚਾਰ ਹੀ ਆ ਥਣ ਜੋ ਦੋਸਤੋ, ਚਾਰੇ ਥਣ ਤੇ ਥਣਾਂ ਦਾ ਗੈਪ ਬੜਾ ਵਧੀਆ ਯਾਰ, ਉਮਰ ਛੋਟੀ ਲੱਗਦੀ ਹਜੇ ਨਾ।
ਲੈ ਚੈੱਕ ਕਰ ਲਓ, ਚਾਰ ਥਾਣ ਪੂਰੇ ਓਕੇ। ਦੇਖੋ ਪੂਰਾ, ਹਾਂ ਉਮਰ ਛੋਟੀ ਆ। ਝੋਲੀ ਦੇਖੋ ਥਲੇ ਥਲੇ ਬਹਾਨੇ ਦੀ ਝੋਲੀ ਦੇਖੋ ਕਿੱਡੀ ਬਣਤਰ ਵਧੀਆ ਬਣਾਈ ਮਹਾਰਾਜ ਨੇ, ਕੁਦਰਤ ਨੇ ਬਣਾਈ ਆ।
ਵਾਕਿਆ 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 ਬਹੁਤ ਹੀ ਚੰਗੀ।
ਪਰ ਇਹ ਮੈਂ ਸਾਂਭਿਆ ਨਾ ਰਵੇ, ਮੈਨੂੰ ਤਾਂ ਲੱਗਾ ਤਾਂ ਮੈਂ ਕੱਟੀ ਨੂੰ ਖਰੀਦਿਆ।
ਠੀਕ ਆ, ਇਸ ਤੋਂ ਇਹਦਾ ਵੀ ਜ਼ਰੂਰ ਆਪਾਂ ਮੁੱਲ ਦੱਸ ਦਈਏ ਦਰਸ਼ਕਾਂ ਨੂੰ ਹਨਾ।
ਮੈਂ ਕਿਹਾ ਵੀ ਇਹ ਕਿਸੇ ਜਿਹੜਾ ਲਿਜਾਊਗਾ। ਹਾਂ ਦੱਸ ਦੇ।
ਸੋ ਇਹਦਾ ਵੀ ਮੁੱਲ ਜਿਹੜਾ ਦੋਸਤੋ ਪੱਚੀ ਹਜ਼ਾਰ ਰੁਪਈਆ ਵਾ। ਇਹ ਨਾਗ ਦੀ ਦੱਸਿਆ ਦੋਸਤੋ ਆਪਾਂ ਨੂੰ, ਬਾਕੀ ਤੁਸੀਂ ਆਪ ਦੀ ਸਮਝ ਮੁਤਾਬਕ ਖਰੀਦਣੀ ਆ, ਪਰ ਆਪਾਂ ਨੂੰ ਪੂਰੀ ਪਿੱਛੋਂ ਗਾਰੰਟੀ ਆਈ।
ਹਾਂ ਨਾਗ ਦੀ ਹੈ ਨਾਗ ਦੀ। ਆ ਦੇਖੋ, ਅੱਖ ਉੱਖ ਦੇਖ ਸਕਦੇ,
ਆਪਾਂ ਨਾਮ ਉਹਦਾ ਹੀ ਲੈਂਦੇ ਆ ਜਿਹਦੀ ਗਾਰੰਟੀ ਆਉਂਦੀ ਹੈ। ਨਹੀਂ ਮੇਰੀ ਵੀਡੀਓ 'ਚ ਤੁਸੀਂ ਕਦੇ ਸਾਹਣ ਦਾ ਨਾਮ ਨਹੀਂ ਛੇਤੀ ਸੁਣਿਆ ਹੋਊਗਾ, ਆਪਾਂ ਬਾਅਦ 'ਚ ਜ਼ਰੂਰ ਦੱਸ ਦਿੰਦੇ ਆ।
ਗਾਰੰਟੀ ਆਉਂਦੀ ਫੇਰ ਹੀ ਆ। ਹਾਂ ਹਾਂ,
ਪਰ ਜਦੋਂ ਅਗਲਾ ਗਾਰੰਟੀ ਦੇ ਦੇਵੇ ਤੇ ਗਾਰੰਟੀ ਤੇ ਜਦੋਂ ਆਪਾਂ ਪੈਸੇ ਅਗਲੇ ਨੂੰ ਚੰਗੇ ਇਨਵੈਸਟ ਕੀਤੇ ਹੁੰਦੇ, ਫਿਰ ਅਗਲੇ ਦਾ ਨਾਮ ਵੀ ਲੈ ਦਿੰਦਾ ਵੀ ਬਈ ਆਹ ਬੰਦੇ ਤੋਂ ਲਈ ਆ ਤੇ ਗਾਰੰਟੀ ਦਿੱਤੀ ਅਗਲੇ ਨੇ।
ਗਾਰੰਟੀ ਆ।
ਇਸ ਤੋਂ ਅੱਗੇ ਆਪਣਾ ਫਿਰ ਬੂਰੀਆਂ ਦਾ ਅੱਗੇ ਵੀਡੀਓ ਪਾਈ ਸੀ।
ਹਾਂ ਜੀ, ਬੂਰੀਆਂ ਦਾ ਤਾਂ ਮੈਨੂੰ ਅੱਗੇ ਵੀ ਸ਼ੌਂਕ ਆ, ਬੂਰੀਆਂ ਮੈਂ ਬਹੁਤ ਲਿਆ ਕੇ ਦਿੱਤੀਆਂ ਦਰਸ਼ਕਾਂ ਨੂੰ, ਤੇ ਹੁਣ ਫੇਰ ਆ ਬੂਰੀ ਆਈ ਆ।
ਅੱਛਾ, ਠੀਕ ਆ।
ਤੇ
ਤੇ ਬੂਰੀਆਂ ਜਿਹੜੀਆਂ ਅੱਗੇ ਆਪਾਂ ਵੇਚੀਆਂ ਵਾ, ਕਾਫੀ ਫੋਨ ਆਏ ਫਿਰ ਉਹਨਾਂ ਦੇ।
ਹਾਂ, ਬੜੇ ਫੋਨ ਆਏ ਸੀ ਕਰਮ ਉਹਨਾਂ ਦੇ, ਤੇ ਬੜਾ ਦਰਸ਼ਕਾਂ ਨੇ ਕਿਹਾ ਵੀ ਬੂਰੀਆਂ ਬਾਪੂ ਜੀ ਦੇ, ਤੇ ਮੈਨੂੰ ਫਿਰ ਸ਼ੌਂਕ, ਮੈਂ ਕਿਹਾ ਚੱਲ ਉਹ ਦੋ ਬੰਦਾ ਇਕੱਠੀਆਂ ਲੈ ਗਿਆ ਜੋੜਾ।
ਠੀਕ ਠੀਕ ਆ, ਚਾਹਿਆ ਹਨਾ। ਅੱਛਾ, ਇਕੱਠੀਆਂ ਚਲ ਗਈਆਂ ਜੋੜਾ।
ਹਾਂ, ਚਲੀਆਂ ਗਈਆਂ।
ਠੀਕ ਆ। ਇਹਦੀ ਉਮਰ ਕਿੰਨੀ ਹੋਊਗੀ ਅੰਦਾਜ਼ਾ ਤੁਹਾਡੇ ਹਿਸਾਬ ਨਾਲ?
ਤੇ ਇਹ ਵੀ ਨੌਂ ਕੁ ਮਹੀਨਿਆਂ ਦੀ ਹੋਊਗੀ।
ਨੌ ਦਸ ਮਹੀਨੇ, ਸਾਲ ਕੁ ਦੇ ਲਗਭਗ ਹੀ ਆ ਜਾਣੀ ਕਿ।
ਹਾਂ, ਦਸ, ਹਾਂ, ਦਸਾਂ ਕੁ ਦੇ ਅੱਠ ਨੌ ਦਸਵਾਂ ਲੱਗਾ ਇਹਨੂੰ ਬਸ ਸਮਝ ਲਓ।
ਠੀਕ ਆ, ਠੀਕ ਆ।
ਤੇ ਸਿੰਗ ਦੇਖੋ, ਬਾਕੀ ਇਹਦਾ ਨਿਸ਼ਾਨੀਆਂ ਦੇਖੋ, ਕੰਪੀਟੀਸ਼ਨ ਸਾਰੀਆਂ ਵਧੀਆ।
ਤੇ ਠੀਕ ਆ, ਠੀਕ ਠੀਕ ਆ। ਤੇ ਮਾੜੀ ਜੀ ਤੋਰ ਦਈਏ ਇਹ ਦਰਸ਼ਕਾਂ ਨੂੰ। ਕੰਪੀਟੀਸ਼ਨ ਦੇ ਵਿੱਚ ਹੋ ਸਕਦਾ ਥੋੜੀ ਜਿਹੀ ਇਹਨੂੰ ਦਿੱਕਤ ਆਵੇ, ਕਿਉਂਕਿ ਜਦੋਂ ਓਵਰ ਵਾਈਟਨੈਸ ਆ ਜਾਂਦੀ ਹੈ ਨਾ, ਉਹਦੇ ਥੋੜੇ ਜਿਹੇ ਨੰਬਰ ਕੱਟੇ ਜਾਂਦੇ ਆ।
ਹਾਂ ਹਾਂ, ਉਹ ਉਦੋਂ ਕੱਟੇ ਜਾਂਦੇ, ਪਰ ਜੇ ਇਹਨੂੰ ਸਾਂਭੇ ਤਾਂ ਵੈਸੇ ਆ ਵੀ ਸਕਦੀ ਐ, ਐਸੀ ਗੱਲ ਨਹੀਂ,
ਬਾਕੀ ਜਿਹੜੀ ਜੈ ਆਹ ਬਾਕੀ ਹਾਂ ਸੇਵਾ ਨਾਲ ਹੀ ਮੇਵਾ ਵਾ, ਬਾਕੀ ਬਰੀਡ ਤੋਂ ਬੱਚੇ ਆਪਾਂ ਤਿਆਰ ਕਰ ਸਕਦੇ ਇਹ ਤੋਂ।
ਸੇਵਾ ਨਾਲ ਮੇਵਾ ਲੱਗਦਾ। ਹਾਂ ਹਾਂ, ਗਾਂ ਚੰਗੇ ਬੱਚੇ ਦੇਊਗੀ ਆਉਣ ਵਾਲੇ ਸਮੇਂ 'ਚ।
ਇਹ ਗੱਲ ਤਾਂ ਮੈਂ ਵੀਡੀਓ 'ਚ ਕਲੀਅਰ ਕਰਨੀ ਚਾਹੁੰਦਾ, ਕਿਉਂਕਿ ਜਿੰਨੀ ਗੱਲ ਹੋਣੀ ਚਾਹੀਦੀ ਓਨੀ ਕਰਨੀ ਚਾਹੀਦੀ ਆ।
ਹਾਂ ਹਾਂ
ਬਾਕੀ ਟੇਢਾ ਕੱਟ ਆ ਗਿਆ ਹਨਾ, ਇੱਕ ਪਾਸੇ ਟੇਢਾ ਕੱਟ ਆ ਗਿਆ ਤੇ ਸਿੰਗ ਦੀ ਕੁਆਲਿਟੀ, ਝਾਂਜਰਾਂ ਝੁੰਜਰਾਂ ਫਿਰ ਪਿੱਛੋਂ ਹੀ ਪਾਈਆਂ ਆਈਆਂ।
ਹਾਂ, ਟੇਢਾ ਘਾਟ ਆ। ਆ ਦੇਖੋ, ਚਾਹੇ ਪਿੱਛੇ ਪਿੱਛੋਂ ਪਾਈਆਂ ਆਈਆਂ ਝਾਂਜਰਾਂ, ਸ਼ੌਂਕ ਸ਼ੌਂਕੀ ਬੰਦੇ ਤੇ ਹੀ ਸ਼ੌਂਕ ਨਾਲ ਮੈਂ ਖਰੀਦੀ ਇਹੀ ਆ, ਸ਼ੌਂਕੀ ਬੰਦੇ ਨੇ ਝਾਂਜਰਾਂ ਝੁੰਜਰਾਂ ਪਾਈਆਂ ਸੀ, ਤੇ ਮੈਂ ਕਿਹਾ ਦਸ ਵੀ ਬੂਰੀਆਂ ਮੰਗਦੇ ਆ, ਤੇ ਉਹ ਦੋ ਸੇਲ ਹੋ ਗਈਆਂ, ਮੈਂ ਇੱਕ ਹੋਰ ਲੈ ਚੱਲੀਏ।
ਕਿਸੇ ਸ਼ੌਂਕੀ ਬੰਦੇ ਦੀ ਮੈਨੂੰ ਲੱਗਦਾ ਇਹ ਕੱਟੀ ਆ ਲੱਗਦੀ ਵੇਖਣ ਨੂੰ। ਠੀਕ ਆ, ਠੀਕ ਆ। ਵਾਕਿਆ ਸੀਲ ਬੜੀ ਆ ਨਾ, ਪੂਛ ਪਾ ਚੱਕਦੀ ਆ।
ਆ ਦੇਖੋ, ਜਿਵੇਂ ਮਰਜ਼ੀ ਆ, ਆਰਡਰ ਵੇਖੋ ਬਹੁਤ ਵਧੀਆ, ਜਿੱਦਾਂ ਮਰਜ਼ੀ ਹੈਂ।
ਲਓ ਦੋਸਤੋ, ਆਹ ਗੁਣ ਨਹੀਂ ਮਿਲਦਾ। ਇਹ ਜਿਹੜੀ ਆ ਬਲੱਡ ਆ ਨਾ, ਆਹ ਵੇਖੋ, ਥਣ ਵੀ ਚਾਰ ਆ ਤੇ ਥੱਲੇ ਅੱਡਰ 'ਚ ਵੀ ਆ ਗਿਆ ਜਵਾਬ ਹਨਾ, ਥੱਲਿਓਂ ਤੁਹਾਨੂੰ ਵੀ ਵਾਈਟ ਆ ਗਿਆ।
ਆ ਦੇਖੋ ਚਾਰੇ, ਆ ਦੇਖੋ, ਆ ਤੁਹਾਨੂੰ ਵੇਖੋ ਵਾਈਟ ਆ। ਆ ਦੇਖੋ
ਠੀਕ ਆ। ਲਓ ਦੋਸਤੋ, ਤੁਹਾਨੂੰ ਵੀ ਵਾਈਟ ਤੇ ਇਹ ਆ ਬਰੀਡ, ਵਾਕਿਆ ਬਰੀਡ ਦਾ ਕੋਈ ਮੁੱਲ ਨਹੀਂ।
ਫਿਰ ਵਾਈਟ ਵਾਈਟ ਸਿੰਗ ਆ ਇੱਕ ਇਹਦਾ, ਦੇਖੋ।
ਠੰਡੀ ਸੀਲ ਆ ਝੋਟੀ। ਇਹਦਾ ਰੱਸਾ ਉੱਤੇ ਸਿੱਟੋ, ਹਾਂ ਖੜੀ ਰਹੂਗੀ।
ਹਾਂ, ਖੜੀ ਰਹੂਗੀ, ਕਿਤੇ ਨਹੀਂ ਜਾਣਾ ਇਹਨੇ, ਜਿਵੇਂ ਮੈਂ ਕੋਲੇ ਖੜਾ।
ਠੀਕ ਆ,
ਹਜੇ ਇਹਨੂੰ ਮੈਂ ਇੱਕ ਹਫ਼ਤਾ ਹੋਇਆ ਖਰੀਦੀ ਨੂੰ, ਹਫ਼ਤੇ ਜੇ ਪੂਰਾ ਆਪਦਾ ਤੇ ਕਰਿਆ ਹੀ ਆ, ਮੈਨੂੰ ਪੱਠੇ ਪਾਉਂਦਾ।
ਠੀਕ ਆ, ਠੀਕ ਆ। ਇਹ ਆ ਦੋਸਤੋ ਬਰੀਡ ਵੇਖੋ, ਝੋਟੀ ਇੱਕ ਹਫਤਾ ਹੋਏ ਇਹਨੂੰ ਆਈ ਨੂੰ ਹੋਏ ਕੱਟੀ ਨੂੰ।
ਆ ਦੇਖੋ, ਸਿੰਗ ਵਾਈਟ ਆ ਇੱਕ।
ਅੱਛਾ, ਸਿੰਗ ਵੀ ਵਾਈਟ ਆ ਗਿਆ, ਉਹ ਵੀ ਜ਼ਰੂਰ ਵਿਖਾ ਦਿੰਦੇ ਆਪਾਂ।
ਆ ਦੇਖੋ,
ਚਲੋ ਲੈ ਚਲੋ ਬੰਨੋ ਉੱਥੇ। ਇਹਨਾਂ ਬਰੀਡਾਂ ਦਾ ਦੋਸਤੋ ਕੋਈ ਮੁੱਲ ਨਹੀਂ ਆ। ਬਾਕੀ ਤੁਸੀਂ ਦੋਸਤੋ ਆਪਦੀ ਨਿਰਖ ਪਰਖ ਨਾਲ ਖਰੀਦਿਓ। ਜਿਹੜਾ ਮੇਰਾ ਵੀਰ ਕੋਈ ਸ਼ੌਂਕੀ ਆ, ਪੈਸੇ ਲਾ ਕੇ ਆਪਣੇ ਫਾਰਮ ਤੇ ਚੰਗੀ ਬਰੀਡ ਪੈਦਾ ਕਰਨੀ ਚਾਹੁੰਦਾ, ਤਾਂ ਦੋਸਤੋ ਕਰ ਸਕਦੇ ਆ। ਤੇ ਇਹਦਾ ਥੋੜਾ ਜਿਹਾ ਮੁੱਲ ਤੁਸੀਂ ਜ਼ਿਆਦਾ ਦੱਸਣ ਡਏ ਸੀ, ਤੇ ਫਿਰ ਕਿਵੇਂ ਕਰੀਏ ਦੱਸ ਦਈਏ। ਕਈ ਵਾਰੀ ਦਰਸ਼ਕਾਂ ਨੇ ਕਹਿਣਾ ਵੀ ਜੇ ਕਿਸੇ ਦਿਲ ਲੱਗੀ ਲੈ ਲੂ, ਨਹੀਂ ਤਾਂ ਰਹਿਣ ਦਾਂਗੇ ਨਾ।
ਆਓ ਚਲੋ ਦੱਸ ਦਿਓ ਮੁੱਲ ਤਾਂ। ਹਾਂ ਹਾਂ ਹਾਂ, ਮੁੱਲ ਦੱਸ ਦਈਏ।
ਸੋ ਇਹਦਾ ਬੱਤੀ ਹਜ਼ਾਰ ਰੁਪਈਆ ਮੁੱਲ ਆ ਦੋਸਤੋ।
ਬਸ ਹਾਂਜੀ
ਤੇ ਜੇ ਕਿਸੇ ਨੂੰ ਪਸੰਦ ਆਵੇ ਤਾਂ ਤੁਸੀਂ ਮੰਨ ਲਿਓ ਸੰਪਰਕ ਕਰ ਲਿਓ।
ਹਾਂਜੀ, ਹਲਕਾ ਮਾਨ ਤਾਨ ਮਾਨ ਤਾਨ ਕਰ ਦਿਆਂਗੇ ਹਲਕਾ।
ਹਲਕਾ ਫੁਲਕਾ ਹੀ ਇਹਦੇ ਚੋਂ ਮਾਣ ਤਾਣ ਹੋਣਾ ਵਾ ਦੋਸਤੋ।
ਹਾਂ, ਜ਼ਿਆਦਾ ਨਹੀਂ ਹੋਣਾ, ਜਾਣੀ ਵੀ ਕੋਈ ਇੰਨਾ ਨਹੀਂ ਵਿੱਚ ਇਹਦੇ।
ਹਾਂ ਠੀਕ ਆ।
ਤੇ
ਤੇ ਆਹ ਝੋਟੀ ਦੀ ਉਮਰ ਕਿੰਨੀ ਕੁ ਹੋਊਗੀ? ਦੋ ਕੁ ਸਾਲ ਦੇ ਕਰੀਬ ਹੋਊਗੀ ਹੈ ਨਾ।
ਆਹ ਦੋ ਸਾਲ ਦੀ ਆ ਜੀ ਪੂਰੀ।
ਇਹ ਝੋਟੀ ਮੈਨੂੰ ਤਾਂ ਐਂ ਸ਼ੱਕ ਪੈਂਦਾ ਕਿ ਗੱਭਣ ਆ ਕਿ ਕਿਵੇਂ ਆ, ਥਣ ਥੁਣ ਬੜਾ ਚੰਗਾ ਲੱਗਾ।
ਨਹੀਂ ਨਹੀਂ, ਗੱਭਣ ਨਹੀਂ ਗੀ, ਗੱਭਣ ਨਹੀਂ ਗੀ ਇਹਨੂੰ, ਇਹਦਾ ਆਰਡਰ ਹੀ ਹਵਾਨੇ ਵਾਲਾ, ਇਦਾਂ ਝੋਲੀ ਵਾਲਾ ਵਾ।
ਅੱਛਾ ਅੱਛਾ, ਆਰਡਰੀ ਬਹੁਤ ਵਧੀਆ ਤੇ ਹਨਾ ਖੁੱਲੇ ਲੇਵੇ ਦੀ ਆ, ਬਾਡੀ ਬੂਡੀ ਬਹੁਤ ਤਗੜੀ ਆ।
ਹਾਂਜੀ, ਖੁੱਲੇ ਲੇਵੇ ਦੀ ਆ। ਹਾਂਜੀ, ਤੇ ਜਾਣੀ
ਲੈ ਚਲੋ ਇਹਨੂੰ ਮਾੜਾ ਜਿਹਾ ਗੇੜਾ ਕਢਾ ਦਿਓ।
ਚਾਲ ਦੇਖੋ ਝੋਟੀ ਦੀ, ਹਾਈਟ ਦੇਖੋ ਕਿੰਨੀ ਸੋਹਣੀ ਹਾਈਟ ਆ, ਖੁੱਲੇ ਪਿੰਡੇ ਦੀ ਮੱਝ ਬਣਨ ਵਾਲੀ ਆ।
ਹਾਈਟ ਵਾਕਿਆ ਦੋਸਤੋ ਮੰਨ ਲਓ ਵੱਡੇ ਪਿੰਡੇ ਦੀ ਮੰਨ ਲਓ ਇਹ ਮੱਝ ਬਣੂਗੀ ਆਉਣ ਵਾਲੇ ਸਮੇਂ ਦੇ ਵਿੱਚ, ਪਲੀ ਹੋਈ ਆ। ਫਿਰ ਮੇਨ ਗੱਲ ਇਹ ਆ, ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ, ਕੋਈ ਫਾਲਤੂ ਦਾ ਡੱਬ ਨਹੀਂ ਲੱਗਾ ਦੋਸਤੋ।
ਹਾਂ,
ਤੇ ਇਹ ਵੀ ਮਾੜੀ ਜੀ ਇੱਥੇ ਡੱਕ ਕੇ ਵਿਖਾਇਓ ਵੀ ਇਹ ਠੰਡੀ ਸੀਲ ਆ।
ਆਹ ਦੇਖੋ ਪੂਰੀ ਠੰਡੀ ਸੀਲ ਆ, ਜੋ ਮਰਜ਼ੀ ਇਹਨੂੰ ਪਾਓ, ਜਿੱਦਾਂ ਮਰਜ਼ੀ ਇਹਦੇ ਨਾਲ ਤੇ ਕਰੋ, ਪੱਠਾ ਜਿੱਦਾਂ ਇੱਦਾਂ ਪਾਉਣਾ, ਠੰਡੀ ਸੀਲ ਆ, ਕੋਈ ਪਸ਼ੂ ਭੂਤਰ ਭੂਤਰ ਨਹੀਂ ਕਰਦੀ, ਜਿਵੇਂ ਮਰਜ਼ੀ ਰੱਸਾ ਰੱਖ ਕੱਢਦੇ ਲੈ, ਜਾਣਾ ਨਹੀਂ ਇਹਨੇ ਕਿਤੇ ਵੀ।
ਅੱਛਾ, ਰੱਸਾ ਸਿੱਟਿਓ ਉੱਤੇ, ਖੜਦੀ ਆ ਇਹ। ਠੀਕ ਆ, ਠੀਕ ਆ, ਵਾਕਿਆ ਗੱਲ ਵਾਕਿਆ ਸਹੀ ਆ ਦੋਸਤੋ।
ਆ ਦੇਖੋ
ਫੇਸ ਫੂਸ ਬਹੁਤ ਵਧੀਆ, ਸਿੰਗ ਬੜਾ ਕੁੰਡਾ ਇਹਦਾ ਹਨਾ।
ਫਿਰ ਸਿੰਘ ਦੇਖੋ, ਸਿੰਘ ਨੇੜਿਓਂ ਚੱਕਿਆ ਹੋਇਆ, ਦੇਖੋ ਆ ਸਿੰਘ, ਸਿੰਘ ਦੀ ਪਹਿਲੀ ਵਾਰੀ ਕੁਆਲਿਟੀ ਦੇਖੀ ਆ, ਸਿੰਘ ਬਹੁਤ ਵਧੀਆ।
ਬਿਲਕੁਲ ਦੋਸਤੋ, ਵੈਸੇ ਨੀਲੀ ਦੇ ਵਿੱਚ ਸਿੰਗ ਥੋੜਾ ਜਿਹਾ ਖੁੱਲਾ ਆਉਂਦਾ, ਪਰ ਆਹ ਸਿੰਗ ਵੇਖੋ ਇਹਦਾ ਕੱਟੀ ਦਾ, ਇੱਥੋਂ ਹੀ ਇਹਨੇ ਕੁੰਡਾ ਕਰ ਲਿਆ ਕਰਮ ਵਾਲੀ ਨੇ।
ਹਾਂ ਸਿੰਘ,
ਤੇ ਬਾਕੀ ਫਿਰ ਮੇਰੇ ਹਿਸਾਬ ਨਾਲ ਇੱਕ ਦੋ ਮਹੀਨੇ 'ਚ ਇਹ ਬਣ ਗੱਭਣ ਹੋ ਜੂ ਹਨਾ।
ਹਾਂਜੀ ਹਾਂਜੀ, ਇੱਕ ਦੋ ਮਹੀਨੇ ਪੂਰੀ ਤਿਆਰ ਹੋ ਜੂਗੀ ਬਣਨ ਦੇ।
ਠੀਕ, ਲੈ ਚਲੋ ਤੋਰੋ ਵੀ ਗਾਂ ਲੰਮੀ ਸੇ। ਦੰਦਾਂ ਤੋਂ ਤਾਂ ਖੀਰੀ ਲੱਗਦੀ ਆ ਮੈਨੂੰ ਹਜੇ।
ਹਾਂ ਖੀਰੀ, ਬਿਲਕੁਲ ਖੀਰੀ ਆ, ਦੇਖੋ ਬਿਲਕੁਲ ਖੀਰੀ ਆ, ਖੀਰੀ ਆ ਜੇ ਕੋਈ ਵੀ ਦੇਖਣੀ ਚਾਹੁੰਦਾ ਪਾ ਦੇਖੋ, ਕਾਲਾ ਕਰਦੀ ਆ, ਬਿਲਕੁਲ ਖੀਰੀ ਆ।
ਠੀਕ ਆ, ਸੋ ਦੰਦਾਂ ਤੋਂ ਖੀਰੀ ਆ, ਲੈ ਚਲੋ। ਠੀਕ ਆ, ਨਹੀਂ ਖੀਰੀ ਆ ਵਾਕਿਆ, ਲੈ ਚਲੋ, ਲੈ ਚਲੋ।
ਹਾਂ ਪਸ਼ੂ ਦੱਸ ਹੀ ਦਿੰਦਾ ਖੀਰਾ।
ਬਾਕੀ ਦੰਦ ਭੰਨਣ ਦੀ ਵੱਤ ਤੇ ਆ ਦੋਸਤੋ, ਗਾਂ ਮੰਨ ਲਓ ਇਹ ਦੰਦ ਭੰਨਣ ਨੂੰ ਜਦੋਂ ਭੰਨ ਗਈ ਉਦੋਂ ਹੀ ਇਹਨੇ ਗੱਭਣ ਹੋ ਜਾਣਾ ਵਾ ਦੋਸਤੋ। ਬਾਕੀ ਪਲੀ ਹੋਈ ਝੋਟੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਡੰਗਰ ਸਾਰੇ ਹੀ ਸਾਫ ਸੁਥਰੇ ਇੰਨੇ ਕਾ। ਤੁਸੀਂ ਇੱਥੇ ਫਾਰਮ ਤੇ ਜਦੋਂ ਆਓਗੇ, ਵਿਜ਼ਿਟ ਕਰੋਗੇ ਤਾਂ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਤੇ ਇਹਦਾ ਮੁੱਲ ਫਿਰ ਲੈਣ ਦੇਣ ਦੱਸ ਦਈਏ ਦਰਸ਼ਕਾਂ ਨੂੰ ਵੀ।
ਹਾਂ ਹਾਂ ਦੱਸ ਦਈਏ।
ਇਹਦਾ ਜਿਹੜਾ ਮੁੱਲ ਆ ਅਠੱਤੀ ਹਜ਼ਾਰ ਆ ਦੋਸਤੋ, ਤੇ ਅਠੱਤੀ ਹਜ਼ਾਰ ਦੇ ਵਿੱਚ ਤੁਹਾਨੂੰ ਝੋਟੀ ਗੱਭਣ ਹੋਣ ਦੀ ਵੱਤ ਵਾਲੀ ਕਿਸੇ ਨੇ ਛੇਤੀ ਦੇਣੀ ਨਹੀਂ, ਇਹ ਵੀ ਗੱਲ ਦੀ ਗਾਰੰਟੀ ਆ। ਐਡੀ ਸਾਫ਼ ਤੇ ਸੀਲ।
ਹਾਂ ਆਰਡਰ ਦੇਖੋ ਤਾਂ ਬਿਲਕੁਲ ਦੇਖੋ, ਚੰਗੀ ਤਰ੍ਹਾਂ ਦੇਖ ਲਓ।
ਤੇ ਆਰਡਰ ਜ਼ਰੂਰ ਇੱਕ ਵਾਰੀ ਦਰਸ਼ਕਾਂ ਨੂੰ ਹੱਥ ਹੁੱਥ ਮਾਰ ਕੇ ਚੰਗੀ ਤਰ੍ਹਾਂ ਦਿਖਾ ਦਿਓ, ਕਿਉਂਕਿ ਕਈਆਂ ਵੀਰਾਂ ਨੇ ਠੰਡੀ ਸੀਲ ਵੇਖ ਕੇ ਆਉਣਾ ਹੁੰਦਾ।
ਆ ਲੈ ਦੇਖ ਆਰਡਰ, ਐ ਮੋਤੀਆਂ ਵਰਗਾ ਥਣ ਵਾ, ਕੱਲਾ ਕੱਲਾ ਥਣ ਦੇਖੋ, ਆ ਦੇਖੋ ਐਂ ਲੱਗਦੀ ਜਿੱਦਾਂ ਗੱਭਣ ਹੁੰਦੀ ਆ, ਪਰ ਨਹੀਂ ਗੱਭਣ ਨਹੀਂ ਹਜੇ, ਵਾਈਟ ਆ ਗਿਆ ਤੁਹਾਨੂੰ ਵੀ।
ਵਾਕਿਆ ਯਾਰ ਆਰਡਰ ਆਰਡਰ ਬਹੁਤ ਲੰਮਾ ਹਨਾ, ਥਣ ਥੁਣ ਚੰਗੇ ਲੱਗੇ ਹੋਏ ਆ। ਹੂੰ, ਥੱਲੇ ਤੁਹਾਨੂੰ ਵੀ ਵਾਈਟ ਆ ਗਿਆ ਨਾ। ਸੋ ਇਸ ਤੋਂ ਅੱਗੇ ਫਿਰ ਇੱਧਰ ਗੱਭਣ ਝੋਟੀ ਲੈ ਆਂਦੀ ਫਿਰ, ਹੈਂ ਟਲਦੇ ਨਹੀਂ ਤੁਸੀਂ, ਕੋਈ ਨਾ ਕੋਈ ਉਹਦੇ ਨਗੀਨਾ ਲੱਭ ਹੀ ਲਿਆਉਣੇ ਫੜ ਫੁੜ ਕੇ।
ਹਾਂ ਆ ਵੀ ਲਿਆਂਦੀ ਸ਼ੌਂਕ ਨੂੰ। ਇਹ ਨਗੀਨਾ ਫਿਰ ਮੇਰੇ ਕੋਲੋਂ ਹੀ ਗਿਆ ਸੀ ਤੇ ਉਹਨੂੰ ਲੋੜ ਪੈ ਗਈ ਤੇ ਮੈਂ ਵੇਖ ਲਿਆ, ਮੈਂ ਕਿਹਾ ਚੱਲ ਨਗੀਨਾ ਮੇਰਾ ਹੀ ਆ ਸਾਂਭਿਆ ਹੋਇਆ, ਤੇ ਇਹਨੂੰ ਤਿਆਰ ਕਰਦੇ ਹਾਂ ਆਪਾਂ, ਤੇ ਇਹਨੂੰ ਹੁਣ ਪੂਰੀ ਖੁਰਾਕ ਦੇ ਰਹੇ ਹਾਂ, ਤਿਆਰ ਕਰ ਰਹੇ ਹਾਂ।
ਅੱਛਾ, ਠੀਕ ਆ, ਠੀਕ ਆ, ਠੀਕ ਆ। ਮੰਨ ਲਓ ਆਪਣੇ ਫਾਰਮ ਤੋਂ ਹੀ ਗਈ ਸੀ ਇਹ ਝੋਟੀ ਤੇ ਆਪਣੇ ਫਾਰਮ ਤੇ ਹੀ ਆ ਗਈ।
ਆਪਣੇ ਫਾਰਮ ਤੋਂ ਗਈ ਸੀ ਕੱਟੀ, ਆਪਣੇ ਫਾਰਮ ਤੇ ਫੇਰ ਆ ਗਈ ਕਰਮ।
ਠੀਕ ਆ। ਇਹ ਦੋਸਤੋ ਆਸਲ ਭੂਰੇ ਦੀ ਬਲੱਡ ਦੀ ਝੋਟੀ ਆ, ਤੇ ਇਹਦੀ ਤੁਸੀਂ ਫੇਸ ਕੁਆਲਿਟੀ, ਇਹਦੀ ਅੱਖ, ਇਹਦੀ ਮੰਨ ਲਓ ਬਿਊਟੀ ਚੈੱਕ ਕਰਿਓ।
ਹਾਂਜੀ
ਆਉਣ ਵਾਲੇ ਸਮੇਂ ਦੇ ਵਿੱਚ ਬਿਊਟੀ ਦੇ ਸ਼ੋਅ ਲੜਨੇ ਇਹਨੇ ਝੋਟੀ ਨੇ।
ਹਾਂ,
ਤੇ ਪਹਿਲਣ ਨੇ ਇਹਨੇ ਤੇਰਾਂ ਕਿਲੋ ਦੁੱਧ ਦਿੱਤਾ ਸੀ ਔਨ ਰਿਕਾਰਡ।
ਤੇਰਾਂ ਕਿਲੋ ਦੁੱਧ ਦਿੱਤਾ ਸੀ ਉਹ, ਤੇਰਾਂ ਤੇਰਾਂ ਕਿਲੋ ਦੁੱਧ ਉਹ ਕਹਿੰਦਾ ਦਿੱਤਾ ਮੇਰੇ ਕੋਲ ਪੂਰਾ ਪਹਿਲਾਂ ਨੇ।
ਹੂੰ, ਪਹਿਲਣ ਨੇ, ਠੀਕ ਆ।
ਹੁਣ ਇਹਨੇ ਦੂਜੇ
ਹੁਣ ਮੇਰੇ ਹਿਸਾਬ ਨਾਲ ਹਜੇ ਹਜੇ ਝੋਟੀ ਅੰਗ 'ਚ ਹੀ ਆ, ਦੂਜਾ ਸੂਆ ਸੂ ਪੈਣ ਲੱਗੀ ਆ।
ਦੂਜੇ ਝੋਟੀ 'ਚ ਬਿਲਕੁਲ ਝੋਟੀਆਂ ਦੇ ਅੰਗ 'ਚ ਹੀ ਆ ਖੜੀ ਆ ਦੇਖੋ।
ਹੂੰ, ਸੱਤ ਮਹੀਨੇ ਦੀ ਪ੍ਰੈਗਨੈਂਟ ਆ।
ਹਾਂ ਸੱਤਵਾਂ ਪੂਰਾ ਜਾਂਦਾ ਪਿਆ ਸੱਤਵਾਂ।
ਲੈ ਲੈ ਚਲੋ, ਇਹ ਤਾਂ ਵਾਕਿਆ ਸ਼ੋਅ ਲੜੂਗੀ ਕਰਮ ਵਾਲੀ ਆਉਣ ਵਾਲੇ ਸਮੇਂ 'ਚ।
ਚਾਲ ਦੇਖ ਇਹਦੀ,
ਵਾਕਿਆ ਦੋਸਤੋ ਐਡੀ ਝੋਟੀ ਸਾਫ ਸੁਥਰੀ ਤਕੜੀ, ਅੱਜ ਕੱਲ ਪੰਜਾਹ ਪਿੰਡ ਘੁੰਮ ਲੋ ਨਹੀਂ ਲੱਭਣੀ। ਬਰੀਡ ਤੇ ਬਿਊਟੀ ਦਾ ਸਮੇਲ ਆ ਦੋਸਤੋ। ਸਿੰਗ ਸੁੰਗ ਵੀ ਐ ਕੁੰਡਾ।
ਫਿਰ ਪੂਰੀ ਠੰਡੀ ਪੂਰੀ ਆ, ਕੋਈ ਇਹਦੇ ਚ ਹੈ ਨਹੀਂ, ਨਹੀਂ ਪਸ਼ੂ ਭੂਤਰ ਭੂਤਰ ਬਹੁਤ ਕਰਦੇ, ਫਗਾਟੇ ਮਾਰਦੇ ਆ ਨਾ।
ਠੀਕ ਆ। ਆ ਜਿਵੇਂ ਨਵੀਂ ਆਈ ਆ ਹਨਾ।
ਹਾਂ, ਨਵੀਂ ਆਈ ਆ, ਠੰਡੀ ਆ, ਕਿਉਂਕਿ ਮੈਂ ਪਹਿਲਾਂ ਵੀ ਇਹਨੂੰ ਪਾਲਦਾ ਰਿਹਾ ਜਦੋਂ ਲੈ ਕੇ ਗਿਆ ਮੁੰਡਾ, ਤੇ ਉਦੋਂ ਵੀ ਵੇਖਿਆ ਠੰਡੀ ਆ, ਪਰ ਮੈਨੂੰ ਮੈਂ ਕਿਹਾ ਵੀ ਉਹਨੇ ਕਾਲ ਕੀਤੀ, ਬਾਪੂ ਝੋਟੀ ਤੇਰੇ ਵਾਲੀ ਤੈਨੂੰ ਦੇਣੀ।
ਹੂੰ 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 ਠੀਕ ਆ, ਠੀਕ ਠੀਕ ਆ।
ਮੈਂ ਕਿਹਾ ਆਉਣ ਦੇ, ਪੂਰੇ ਪੈਸਿਆਂ 'ਚ ਲਈ ਆਪਾਂ।
ਸੋ ਦੋਸਤੋ ਵਾਕਿਆ ਗੱਲ ਇਹ ਸਹੀ ਆ ਕਿ ਜਿਹੜੀ ਚੰਗੀ ਚੀਜ਼ ਹੁੰਦੀ ਆ ਉਹਦੀ ਉਦੋਂ ਕੀਮਤ ਵੀ ਚੰਗੀ ਸੀ ਤੇ ਅੱਜ ਇਹ ਤੋਕੜ ਆ ਤੇ ਅੱਜ ਵੀ ਕੀਮਤ ਚੰਗੀ ਆ।
ਅੱਜ ਵੀ ਪੂਰੀ, ਅੱਜ ਤੋਕੜ। ਹਾਂਜੀ,
ਜਿਹੜਾ ਪਸ਼ੂ ਬਰੀਡ ਵਾਲਾ ਉਹਦੀ ਕੀਮਤ ਕਦੇ ਵੀ ਮੰਦੀ ਨਹੀਂ ਹੁੰਦੀ। ਲੈ ਚਲੋ ਬੰਦ ਹੋ। ਸੋ ਇਸ ਕਰਕੇ ਚੰਗਾ ਪਸ਼ੂ ਧਨ ਖਰੀਦੋਗੇ ਨਾ ਜਦੋਂ ਤੁਹਾਨੂੰ ਲੋੜ ਹੋਵੇ, ਵੀਰ ਨੂੰ ਲੋੜ ਸੀ ਅੱਜ। ਯਾਰ ਇੱਥੇ ਰੋਕੇ ਦੀਆਂ ਆ ਵੇਨਸ ਦਿਖਾਉਣੀਆਂ ਨਾੜਾਂ ਆ ਦੋਸਤੋ, ਆ ਕੱਲੀ ਕੱਲੀ ਨਾੜ ਕਰਿਓ ਚੈੱਕ।
ਆਹ ਦੇਖੋ ਨਾਲ,
ਹਜੇ ਧੁੱਪ ਨਹੀਂ ਹੈਗੀ, ਅੱਜ ਮੌਸਮ ਠੰਡਾ ਮਿੱਠਾ ਜਿਹਾ ਵਾਕਿਆ ਹੀ। ਤੇ ਪਿੰਡਾ ਬੜਾ ਪਤਲਾ ਹਨਾ,
ਹਾਂ, ਰੂੰ ਵਰਗਾ ਪਿੰਡਾ ਦੇਖੋ ਪਤਲਾ ਐ, ਪੋਲੇ ਪਿੰਡੇ ਦੀ ਪਤਲਾ ਪਿੰਡਾ, ਪੂਰਾ ਦੁੱਧ ਕੱਢਣ ਵਾਲੀ ਆ ਜੀ, ਪੂਰੀ ਖੁਰਾਕ ਨਾਲ ਜਿੰਨਾ ਪਾਵਾਂਗੇ ਓਨਾ ਹੀ ਚੋਲਾਂਗੇ ਆਪਾਂ।
ਵਾਕਿਆ ਸਹੀ ਗੱਲ ਆ। ਐ ਲਿਫਾਫੇ ਵਰਗੀ ਪਤਲੀ ਆ ਦੋਸਤੋ ਝੋਟੀ। ਠੀਕ ਆ, ਠੀਕ ਆ। ਸੋ ਲੈ ਚਲੋ ਬੰਨ ਦੋਗਾ। ਸੋ ਵਾਕਿਆ ਦੋਸਤੋ ਪਤਲੇ ਪਿੰਡੇ ਦੇ ਤੇ ਕੱਲੀ ਕੱਲੀ ਨਾੜ ਪਿੰਡੇ ਤੇ ਦਿਸਦੀ ਆ। ਤੇ ਮੇਲਿਆਂ ਦੇ ਵਿੱਚ ਸ਼ੋਅ ਕੁਆਲਿਟੀ ਦੇ ਜਿਹੜੇ ਰਿੰਗ ਆ ਦੋਸਤੋ, ਇਹਨੇ ਕਰਮ ਵਾਲੀ ਨੇ ਲੜਨੇ ਆ। ਇਹ ਇਦਾਂ ਦੀਆਂ ਬਰੀਡਾਂ ਦਾ ਕੋਈ ਮੁੱਲ ਨਹੀਂਗਾ, ਇਹ ਕਿਸਮਤ ਨਾਲ ਹੀ ਜਦੋਂ ਅਣਜਲ ਦੀ ਖੇਡ ਹੁੰਦੀ, ਦਾਣਾ ਪਾਣੀ ਖੁਰਲੀ ਤੇ ਹੁੰਦਾ, ਉਦੋਂ ਹੀ ਮਿਲਦੇ ਆ ਡੰਗਰ। ਤੇ ਬਾਕੀ ਸੱਤਾਂ ਮਹੀਨਿਆਂ ਦੀ ਗੱਭਣ ਆ ਇਹ।
ਹਾਂਜੀ, ਸੱਤਾਂ ਦੀ, ਪੂਰਾ ਸੱਤਾਂ ਦੀ
ਠੀਕ ਆ। ਸਾਹਣ ਵੀ ਬਹੁਤ ਚੰਗੇ ਤੋਂ ਗੱਭਣ ਆ ਦੋਸਤੋ, ਅਜੂਬੇ ਤੋਂ ਗੱਭਣ ਆ ਇਹ।
ਗਾਂ ਗੱਭਣ ਬਹੁਤ ਚੰਗੇ ਤੋਂ ਜੂਬੇ ਤੋਂ ਦੱਸਿਆ ਨੇ।
ਹਾਂ, ਤੇ ਇਹ ਗੋਖੀ ਵਾਲੇ ਸਾਹਣ ਆ, ਜਦੋਂ ਮਿਲਟਰੀ ਦੇ ਵਿੱਚ ਪਸ਼ੂ ਨਿਲਾਮ ਹੋਏ ਸੀ, ਇਹ ਮਿਲਟਰੀ ਹੱਥ ਪਸ਼ੂ ਆਏ ਸੀ, ਤਾਂ ਗੋਖੀ ਵਾਲੇ ਦਾ ਸਾਹਣ ਜਿਹੜਾ ਅਜੂਬਾ ਉਦੋਂ ਦੋਸਤੋ ਆਇਆ ਸੀਗਾ, ਤਾਂ ਉਹ ਬਹੁਤ ਹੀ ਚੰਗਾ, ਉਹਦੇ ਵਿੱਚ ਬਲੱਡ ਜਿਹੜਾ ਲਹਿੰਦੇ ਪੰਜਾਬ ਦਾ, ਤੇ ਇਹ ਆਸਲਾਂ ਦੇ ਚੋਂ ਆ ਗਈ, ਇਹਦੇ 'ਚ ਵੀ ਲਹਿੰਦੇ ਪੰਜਾਬ ਦਾ।
ਤੇ
ਤੇ ਆਉਣ ਵਾਲੇ ਸਮੇਂ 'ਚ ਜਿਹੜੀ ਤੀਜੀ ਪੀੜ੍ਹੀ ਆ ਜਾਊਗੀ, ਸਿਰਾ ਲਾ ਜਾਊਗੀ ਇਹ। ਤੇ ਬਾਕੀ ਇਹਦਾ ਹਜੇ ਕੋਈ ਵੇਚਣ ਦੀ ਵਿਚਾਰ ਨਹੀਂ ਹੈਗੀ, ਘਰੇ ਰੱਖੀ ਆ।
ਨਹੀਂ, ਹਜੇ ਕੋਈ ਵਿਚਾਰ ਨਹੀਂ ਇਹਦੀ, ਹਜੇ ਰੱਖੀ ਆ ਵੀ।
ਠੀਕ ਆ। ਤੇ ਇਧਰਲੀਆਂ ਜਿਹੜੀਆਂ ਇਹ ਵਿਕਾਊ ਆ।
ਹਾਂ, ਇਹ ਵਿਕਾਊ ਆ।
ਠੀਕ ਆ। ਸੋ ਇਹ ਦੋਸਤੋ ਜੇ ਕਿਸੇ ਨੇ ਲੈਣੀਆਂ ਹੋਣ, ਸਾਹਮਣੇ ਰਾਜੇ ਬੁੱਲ ਦੀ ਕੱਟੀ, ਇਸ ਤੋਂ ਅੱਗੇ ਦੋਸਤੋ ਇੱਧਰ ਨਾਗ ਦੀ, ਇੱਧਰ ਬੂਰੀ ਨੀਲੀ ਦੀ, ਤੇ ਆਹ ਝੋਟੀ, ਆਹ ਝੋਟੀ ਦਾ ਬਸ ਤਿਆਰ ਸਮਝ ਲਓ, ਜਿਹੜਾ ਕੋਈ ਦੋ ਮਹੀਨੇ ਸੇਵਾ ਚੰਗੀ ਕਰ ਗਿਆ ਤਾਂ ਦੋਸਤੋ ਇਹਨੂੰ ਗੱਭਣ ਕਰ ਲਓਗੇ ਤੁਸੀਂ।
ਬੂਰੀ ਆ, ਇਹ ਝੋਟੀ ਖੜੀ। ਹਾਂਜੀ ਹਾਂਜੀ।
ਸੋ ਤੇ ਆਹ ਫਿਰ ਝਰੀਟਾਂ ਜਿਹੜੀਆਂ ਗੱਡੀ ਗੁੱਡੀ 'ਚ ਵੱਜ ਜਾਂਦੀਆਂ।
ਇਹ ਗੱਡੀ ਤੇ ਗੱਡੀ ਦੇ ਨਾ ਡਾਲੇ ਦੇ ਨਾਲ ਜਦੋਂ ਇਦਾਂ ਮੋੜਨ ਲੱਗਿਆ, ਖਿਆਲ ਨਹੀਂ ਕੀਤਾ, ਤੇ ਮੁੰਡਾ ਸੀ ਉਹਨੇ ਰੱਸਾ ਦਾ ਉਹਦਾ ਖਿੱਚ ਲਿਆ ਤੇ ਉਹ ਡਾਲਾ ਲੱਗ ਗਿਆ ਨਾਲ,
ਠੀਕ ਠੀਕ ਆ, ਠੀਕ ਆ, ਠੀਕ। ਸੋ ਦੋਸਤੋ ਡਾਲੇ ਡੂਲੇ ਨਾਲ ਕਈ ਵਾਰੀ ਮਾੜੀ ਮੋਟੀ ਹੋ ਜਾਂਦੀ, ਪਰ ਇਹ ਚੀਜ਼ ਦੀ ਗਾਰੰਟੀ ਹੈ ਇਸ ਫਾਰਮ 'ਚ ਦਿੱਤੀ ਜਾਊਗੀ ਜੇ ਪਸ਼ੂ 'ਚ ਕੋਈ ਨੁਕਸ ਨਿਕਲਦਾ।
ਝਰੀਟ ਆ ਜਾਂਦੀ ਹੈ। ਹਾਂ ਹਾਂ, ਵੀ ਇਹ ਨੁਕਸ ਨਹੀਂ ਕੋਈ ਹੋਊਗਾ, ਆਪਾਂ ਬੈਠੇ ਹਾਂ, ਜੇ ਕੋਈ ਨੁਕਸ ਹੋਊਗਾ ਆਪਾਂ ਦੇਣਦਾਰ ਹਾਂ। ਹਾਂ, ਅਗਲੇ ਨੂੰ ਹਾਂ ਵਾਪਸੀ, ਨੁਕਸ ਨਿਕਲਿਆ ਹੋਵੇ ਵਾਪਸੀ ਕਰਾਂਗੇ।
ਠੀਕ, ਮੰਨ ਲਓ ਵਾਪਸੀ ਹੋਊਗੀ ਜੇ ਕੋਈ ਪਸ਼ੂ 'ਚ ਨੁਕਸ ਨਿਕਲ ਜਾਂਦਾ ਤਾਂ। ਠੀਕ। ਸੋ ਦੋਸਤੋ ਹੂੰ
ਬਾਕੀ ਸਾਹ ਵਾਲੀ ਚੀਜ਼ ਆ, ਵੀ ਸਾਹ ਦਾ ਭਰੋਸਾ ਨਹੀਂ, ਉੱਦਾਂ ਵਾਪਸੀ ਆਪਣੀ, ਕੋਈ ਨੁਕਸ ਨਿਕਲਿਆ ਜ਼ਿੰਮੇਵਾਰ ਆ।
ਹਾਂ, ਉਹ ਮੰਨ ਲਓ ਪਸ਼ੂ ਵੱਟੇ ਪਸ਼ੂ ਚੇਂਜ ਵੀ ਕੀਤਾ ਜਾ ਸਕਦਾ ਜੇ ਕਿਸੇ ਦਾ ਦਿਲ ਨਹੀਂ ਲੱਗਦਾ ਤਾਂ।
ਹਾਂ ਹਾਂ, ਪਸ਼ੂ ਵੱਟੇ ਪਸ਼ੂ ਬਦ ਬਦਲੀ ਚੇਂਜ ਕਰ ਦਿਆਂਗੇ।
ਠੀਕ ਆ। ਸੋ ਪਸ਼ੂ ਵੱਟੇ ਆਪਾਂ ਪਸ਼ੂ ਵੀ ਚੇਂਜ ਕਰਕੇ ਦੇ ਦਿੰਦੇ ਜੇ ਕਿਸੇ ਦਾ ਕੋਈ ਕਿਤੇ ਕਿਸੇ ਨੂੰ ਲੱਗੇ ਕਿ ਸਾਨੂੰ ਅੱਜ ਪ੍ਰੋਬਲਮ ਪੈ ਗਈ।
ਹਾਂ ਵੀ ਆਮ ਕੋਈ ਕਈ ਬੰਦੇ ਵੈਸੇ ਆ ਕੇ ਕਹਿਣ ਲੱਗ ਪੈਂਦੇ ਯਾਰ ਆਹ ਨਹੀਂ, ਆਹ ਚੀਜ਼ ਨਹੀਂ ਗੀ, ਬਰੀਡ ਨਹੀਂ ਗੀ, ਪਰ ਆਪਾਂ ਉਹ ਕਹਾਂਗੇ ਜਿਹੜਾ ਬੰਦਾ ਕਹਿੰਦਾ ਵਾ ਉਹ ਉਹਦਾ ਸਿਰ ਮੱਥੇ, ਪਰ ਆਪਾਂ ਬਿਲਕੁਲ ਬਰੀਡ ਦਿਆਂਗੇ, ਉਹੀ ਨਿਕਲੂ ਜੋ ਕਹਾਂਗੇ।
ਹੂੰ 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 ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਆ।
ਹਾਂ
ਸੋ ਉਹ ਤਾਂ ਜਦੋਂ ਵਪਾਰ, ਹਰ ਇੱਕ ਬੰਦਾ ਵਪਾਰੀ ਆ, ਵਪਾਰੀ ਨਾਲ ਬਹਿਸ ਨਹੀਂ ਕਿਸੇ ਨਾਲ ਵੀ ਕਰਨੀ ਚਾਹੀਦੀ, ਅਗਲੇ ਨੂੰ ਕਹੀਦਾ ਤੇਰਾ ਸੋਨਾ ਸਾਡਾ ਮਿੱਟੀ ਗੱਲ ਆ।
ਹਾਂਜੀ, ਕਰਨੀ ਚਾਹੀਦੀ। ਹਾਂ, ਕਿਉਂਕਿ ਸਾਰਿਆਂ ਨੇ ਆਪੋ ਆਪਣੇ ਰੋਟੀ ਖਾਣੀ ਹੁੰਦੀ ਹੈ।
ਹਾਂ, ਤੇ ਬਾਕੀ ਦੂਸਰਾ ਨਹੀਂ, ਇਹੋ ਜਿਹੀਆਂ ਝੋਟੀਆਂ ਦੋਸਤੋ ਤੁਸੀਂ ਵੀ ਸਿਆਣੇ ਆ, ਇਹੋ ਜਿਹੀਆਂ ਹਰ ਇੱਕ ਫਾਰਮ ਤੇ ਝੋਟੀਆਂ ਨਹੀਂ ਮਿਲਣਗੀਆਂ, ਇਹ ਗੱਲ ਦੀ ਮੈਂ ਗਾਰੰਟੀ ਦਿੰਦਾ।
ਅਤੇ ਹਾਂਜੀ, ਆਹ ਦੇਖੋ, ਇਹ ਜੇ ਮੇਰੇ ਕੋਲੇ ਗਈ ਸੀ, ਇਹਨੂੰ ਪਤਾ ਡਿੰਗਦੀ ਆ, ਜਦੋਂ ਸਵੇਰੇ ਇਹਨੂੰ ਪੱਠੇ ਪਾਉਣੇ ਨਾ, ਉਦੋਂ ਇਹਨੇ ਪਛਾਣ ਲਿਆ, ਜਦੋਂ ਇਹਨੂੰ ਮੈਂ ਲੈ ਜਾ ਕੇ ਉੱਥੇ ਸੌਦਾ ਕੀਤਾ।
ਹੂੰ ਹੂੰ ਆਰਡਰ ਊਡਰ ਤਾਂ ਬਹੁਤ ਪਿੱਛੇ ਨੂੰ ਕੱਢੂਗੀ ਆ, ਵੱਟ ਵੁੱਟ ਝੋਲੀ ਬਹੁਤ ਤਗੜੀ ਹੈ ਨਾ।
ਅਤੇ ਆਰਡਰ ਦੇਖੋ, ਆਹ ਦੇਖੋ ਵੱਟ ਝੋਲੀ ਆ, ਝੋਲੀਦਾਰ ਆ, ਦੇਖੋ ਇੱਧਰ ਆ,
ਇਹ ਆ ਖਿੱਚ ਕੇ ਦਿਖਾਇਓ ਮਾੜੀ ਦਰਸ਼ਕਾਂ ਨੂੰ। ਚਲੋ ਇੱਥੇ ਇੱਥੇ ਰੱਖੋ।
ਆਹ ਦੇਖ ਝੋਲੀ ਖੁੱਲੇ ਖੁੱਲੇ ਲੱਗੀ ਹੈ।
ਵਾਕਿਆ ਮੈਂ ਮੁੱਠੀ ਵਾਲਾ ਥਾਣਾ ਇਹ ਮੰਨ ਲੱਗਦਾ ਜਿਵੇਂ ਆਰਡਰ ਭਰੀ ਖੜੀ ਆ, ਹੁਣੇ ਡਰਾਈ ਕੀਤੀ ਲੱਗਦੀ ਹੈ ਤੇ ਦੁੱਧੋਂ ਸੁੱਕੀ ਪੰਜ ਚਾਰ ਦਿਨ ਹੀ ਹੋਏ।
ਹਾਂ ਹਾਂ ਹਾਂ, ਥੋੜ੍ਹੇ ਥੋੜ੍ਹੇ ਚਿਰ ਹੀ ਹੋਇਆ ਡਰਾਈ ਕੀਤੀ ਨੂੰ ਹਜੇ।
ਠੀਕ।
ਹਾਂ, ਜੇ ਗਾਂਹ ਚੱਲ ਦੇਊਗੀ ਸੱਤਾਂ ਮਹੀਨਿਆਂ।
ਆਹ ਵੱਟ ਜੇ, ਆਹ ਵੱਟ ਵਾਕਿਆ ਹੀ ਦੋਸਤੋ ਸੂ ਤੋਂ ਸੂ ਤੋਂ ਬਹੁਤ ਪਿੱਛੇ ਤੱਕ ਕਰਨੇ ਆ।
ਥਣ ਦੇਖੋ ਇਹਦਾ, ਬਿਲਕੁਲ ਵੀ ਪਤਲਾ ਥਣ ਆ ਬਿਲਕੁਲ, ਆ ਦੇਖੋ।
ਹੂੰ ਸੋ ਇਹ ਆਪਣੇ ਫਾਰਮ ਤੇ ਅੱਜ ਵੀਡੀਓ ਤਾਂ ਜ਼ਰੂਰ ਲੰਮੀ ਹੋਗੀ, ਪਰ ਦੋਸਤੋ ਹੈ ਬਹੁਤ ਚੰਗੇ ਨਾਗ ਆਏ। ਕਿੱਦਾਂ ਲੱਗੀ ਵੀਡੀਓ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਫੇਰ ਕਰ
ਤੇ ਮੋਬਾਈਲ ਨੰਬਰ ਜਿਹੜੇ ਆ ਦੋਸਤੋ ਚੁਰਾਸੀ ਦੋ ਸੌ ਛਿਹੱਤਰ ਇਕਤਾਲੀ ਜ਼ੀਰੋ ਤੀਹ, ਚੁਰਾਸੀ ਦੋ ਸੌ ਛਿਹੱਤਰ ਇਕਤਾਲੀ ਜ਼ੀਰੋ ਤੀਹ ਤੇ ਕਾਲ ਕਰਕੇ ਤੁਸੀਂ ਆਪਣਾ ਇਹਨਾਂ ਨੂੰ ਖਰੀਦ ਸਕਦੇ ਆ।
ਚਾਲੀ ਜ਼ੀਰੋ ਤੀਹ।
ਐਡਰੈਸ ਫੇਰ ਇੱਕ ਵਾਰੀ ਕਨਫਰਮ ਕਰ ਲਓ। ਨਾਮ ਅਮਨਦੀਪ ਸਿੰਘ, ਪਿੰਡ ਮਿਲਕ ਕਾਲੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਜਿਹੜਾ ਮੋਗਾ ਲੱਗਦਾ, ਨੇੜੇ ਦੇ ਸ਼ਹਿਰ ਕੋੜੀ ਸਿੰਘਾਂ, ਜੀਰਾ, ਮਹੂ ਬਿਲਕੁਲ ਨੇੜੇ ਦੇ ਸ਼ਹਿਰ ਆ। ਤੇ ਬਾਕੀ ਨਗ ਬਹੁਤ ਚੰਗੇ ਆਏ ਆ ਤੇ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਫਿਰ ਨਾ ਦੋਸਤੋ ਕੋਈ ਲਾਂਭਾ ਦਿਆ ਕਰੋ, ਇਹੋ ਜਿਹੇ ਨਗ ਕੋਈ ਦਿੰਦਾ ਨਹੀਂ। ਤੇ ਕੀ ਕਹਿਣਾ ਚਾਹੋਗੇ ਫਿਰ ਲਾਸਟ ਦੇ ਵਿੱਚ? ਵੀਡੀਓ ਹੁਣ ਆਪਾਂ ਐਂਡ ਕਰ ਦੇਣੀ ਆ, ਦੋ ਦੋ ਸ਼ਬਦ।
ਬਸ ਮੈਂ ਇਹੋ ਕਹਿਣਾ ਦਰਸ਼ਕਾਂ ਨੂੰ ਵੀ ਚੰਗੀ ਬਰੀਡ ਲਓ ਅਤੇ ਦੁੱਧ ਦਾ ਲਾਭ ਹਟਾਓ।
ਹੂੰ ਠੀਕ ਹੈ ਜੀ।
ਵਧੀਆ ਵਧੀਆ ਫਾਰਮ ਤੋਂ ਤੁਸੀਂ ਮਾਲ ਜਿਹੜਾ ਲਿਜਾਣਾ ਖਰੀਦ ਕੇ, ਦਰਸ਼ਕਾਂ ਨੂੰ ਕਹਿੰਦੇ ਵੀ ਚੰਗੀ ਵਧੀਆ ਮਾਲ ਦਾ ਬਰੀਡ ਲਓਗੇ ਅਤੇ ਗਾਂਹ ਤੁਸੀਂ ਦੁੱਧ ਵੀ ਲਓਗੇ ਅਤੇ ਸਾਂਭੋਗੇ ਵੀ ਚੰਗਾ ਪਸ਼ੂ।
ਹੂੰ ਹੂੰ ਠੀਕ ਆ, ਠੀਕ ਆ,
ਜੇ ਚੰਗਾ ਹੋਊ ਤਾਂ ਆਪਣਾ ਸਾਂਭਣ ਨੂੰ ਜੀਅ ਕਰੂਗਾ, ਜੇ ਆਪਾਂ ਮਾੜਾ ਲੈ ਜਾਵਾਂਗੇ ਤਾਂ ਉਹ ਇਹਨੇ ਘੋੜ ਵੀ ਸਾਂਭਿਆ ਅਤੇ ਘੋੜ ਵੀ ਸਾਂਭਿਆ, ਉਹ ਗੱਲ ਨਹੀਂ ਕਰਨੀ।
ਠੀਕ ਆ।
ਹਾਂਜੀ,
ਵਾਕਿਆ ਇੱਕ ਗੱਲ ਆ, ਮੈਂ ਮੇਰਾ ਦਾਦਾ ਇਹ ਗੱਲ ਕਹਿੰਦਾ ਹੁੰਦਾ ਸੀ, ਕਹਿੰਦਾ ਟਟੂਆ ਖਾ ਗਿਆ ਬਟੂਆ ਤੇ ਟਟੂਆ ਰਿਹਾ ਟਟੂਏ ਦਾ ਟਟੂਆ।
ਹਾਂ ਹਾਂ, ਟਟੂਆ ਦਾ ਟਟੂਆ ਹੀ ਰਿਹਾ। ਹਾਂ, ਉਹ ਵੀ ਮਾੜਾ
ਉਹ ਗੱਲ ਆ ਵੀ ਜੇ ਤੁਸੀਂ ਚੰਗੀ ਚੀਜ਼ ਲਓਗੇ ਤਾਂ ਦੋਸਤੋ ਚੰਗੀ ਚੀਜ਼ ਦਾ ਹੀ ਫਾਇਦਾ ਵਾ, ਕਿਉਂਕਿ ਇਹ ਚੰਗੀ ਚੀਜ਼ ਪੈਸੇ ਨਾਲ ਹੀ ਮਿਲਣੀ ਆ।
ਉਹ ਚੰਗੀ ਦਾ ਫਾਇਦਾ, ਚੀਜ਼ ਦਾ ਫਾਇਦਾ ਹੋਣਾ, ਹਾਂ, ਮਾੜੀ ਦਾ ਨਹੀਂ ਹੋਣਾ। ਪੈਸੇ ਨੇ ਮਿਲਣੀ ਆ ਚੰਗੀ ਚੀਜ਼, ਸਸਤਾ ਰੋਵੇ ਵਾਰ ਵਾਰ, ਕਿਉਂਕਿ ਇੱਕ ਵਾਰੀ ਲੱਗੂ ਮਹਿੰਗਾ, ਪਰ ਚੀਜ਼ ਜਿਹੜੀ ਨਸਲ ਆ ਉਹ ਤਾਂ ਦੂਰੋਂ ਖੜੀ ਪਛਾਣੀ ਜਾਂਦੀ ਹੈ।
ਕਿ ਸਿਆਣੇ ਕਹਿੰਦੇ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ। ਸੋ ਇਸ ਕਰਕੇ
ਵੱਡਾ ਪਿੰਡ ਘੀਰਿਆਂ ਤੋਂ ਪਛਾਣਿਆ ਜਾਂਦਾ।
ਬਿਲਕੁਲ ਬਿਲਕੁਲ।
ਚੰਗੀ ਨਸਲ ਤਾਂ ਖੁਰਲੀ ਤੇ ਖੜੀ ਦਾ ਪਤਾ ਲੱਗ ਜਾਂਦਾ ਵੀ ਆਹ ਵਾਕਿਆ ਨਸਲ ਆ।
ਹਾਂ, ਜਿਵੇਂ ਉਹਨਾਂ ਕੱਟੀ ਇੱਧਰ ਆ, ਇਹਦੀ ਰਾਜੇ ਦੀ ਦੇਖ ਕਿੱਡੀ ਸੀਲ ਆ। ਬਾਕੀ ਸਲੱਗ ਪੁਣਾ ਬਹੁਤ ਜ਼ਿਆਦਾ ਨੀਲੀ ਦੀਆਂ ਬਰੀਡਾਂ ਦੇ ਵਿੱਚ।
ਹਾਂਜੀ, ਇਹ ਬੱਚੇ ਜਿੰਨਾ ਇਹਨਾਂ ਦਾ ਪਿਆਰ ਕਰੋ ਉਨਾ ਹੀ ਇਹ ਬਹੁਤ ਵਧੀਆ।
ਹੁਣ ਆਹ ਜਿਹੜੀ ਝੋਟੀ ਆ ਦੋਸਤੋ, ਜਿਹੜਾ ਵੀ ਲੈ ਕੇ ਜਾਊਗਾ ਯਾਦ ਕਰੂਗਾ। ਐਡੀ ਝੋਟੀ ਪਲੀ ਦੋਸਤੋ ਸਿਰਫ ਅਠੱਤੀ ਹਜ਼ਾਰ ਰੁਪਈਆ ਕੀਮਤ ਆ, ਤੇ ਜਿਹੜਾ ਲੈ ਗਿਆ ਦੋਸਤੋ ਛੇਤੀ ਗੱਭਣ ਹੋਣ ਵਾਲੀ ਝੋਟੀ ਆ ਇਹ।
ਡੇਢ ਲੱਖ ਦੀ ਝੋਟੀ ਤਿਆਰ ਹੋਊਗੀ ਇਹ ਕਰਮ ਵਾਲੀ, ਡੇਢ ਲੱਖ ਜਿੱਦਣ ਹੋ ਗਈ।
ਹਾਂ, ਸੋ ਦੋਸਤੋ ਵੀਡੀਓ ਨੂੰ ਆਪਾਂ ਕਰਦੇ ਹਾਂ ਸਮਾਪਤ, ਤੇ ਕਿੱਦਾਂ ਲੱਗੀ ਵੀਡੀਓ ਜ਼ਰੂਰ ਦੱਸਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।